ਨਹਿਰੀ ਪਾਣੀ ਜਿਹੜਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਦੋਂ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਧਿਆਨ ਹੀ ਨਹੀਂ ਦਿੱਤਾ। ਸਾਡੇ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਸਾਡੇ ਪਿੰਡ ਮੋਗਾ ਨਹੀਂ, ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਵਾਹੇ ਲੰਘਦੇ ਆ, ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ। ਉਸ ਵੇਲੇ ਧਿਆਨ ਦੇਣ ਦੀ ਜ਼ਿਆਦਾ ਉਹਨਾਂ ਨੂੰ ਲੋੜ ਵੀ ਨਹੀਂ ਪਈ, ਲੋਕਾਂ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ ਕਿਉਂਕਿ ਪਾਣੀ ਉੱਪਰ ਸੀਗਾ, ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਹੌਲੀ ਹੌਲੀ ਕੱਸੀਆਂ ਜਿਹੜੀਆਂ ਸੀ ਉਹ ਕੈਰੀ ਇੱਟ ਦੀਆਂ ਤਾਂ ਬਣੀਆਂ ਹੁੰਦੀਆਂ ਛੇ ਇੰਚੀ, ਉਹ ਇੱਟਾਂ ਉੱਟਾਂ ਜਿਹੀਆਂ ਇੱਧਰ ਉੱਧਰ ਹੋ ਗਈਆਂ। ਆਪਾਂ ਨੇ ਤਵੀਆਂ ਦੋ ਗਲੀਆਂ ਹੋਰ ਛੱਡ ਕੇ ਵਿੱਚ ਹੀ ਕਰ ਲਈ ਕੱਸੀ ਵੀ, ਹਨਾ। ਸੱਚੀ ਦੱਸਦਾ ਮੈਂ ਤੁਹਾਨੂੰ, ਤੇ ਵੀ ਇਹਨਾਂ ਦੀ ਕਿਹੜਾ ਹੁਣ ਲੋੜ ਪੈਣੀ ਹੈ, ਇਹ ਮੈਂ ਪੱਚੀ ਸਾਲ ਪਹਿਲਾਂ ਤੋਂ ਗੱਲ ਦੱਸਦਾ। ਤੇ ਹੁਣ ਜਦੋਂ ਪਾਣੀ ਚਲਾ ਗਿਆ ਅੱਠ ਸੌ ਫੁੱਟ ਤੇ, ਛੇ ਸੌ ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ, ਫਿਰ ਫਿਰ ਪਾਈਪਾਂ ਪਾਉਣੀਆਂ ਪੈਂਦੀਆਂ, ਡੂੰਘੇ ਕਰਨੇ ਪੈਂਦੇ ਆ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ। ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, ਸੱਤ ਸੌ ਕਿਲੋਮੀਟਰ। ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ 'ਚ ਮਤਲਬ ਦਰਖਤ ਉੱਗ ਪਏ ਸੀ, ਭੁੱਲ ਗਏ ਸੀ ਉਹਨਾਂ ਸੂਇਆਂ ਨੂੰ, ਪੁਲੀ ਜੀ ਤੋਂ ਹੀ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ, ਨਹੀਂ ਤਾਂ ਵਿੱਚ ਹੀ ਰੁਲ ਰਲ ਗਏ ਸੀ, ਉਹਨਾਂ ਨੂੰ ਅਸੀਂ ਰਿਵਾਈਵ ਕੀਤਾ। ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ, ਤੇ ਪਹਿਲਾਂ ਜਦੋਂ ਜਿ- ਜਿਸ ਦਿਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕੋ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੀ ਜ਼ਿੰਮ- ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ ਇੱਕੀ ਤੋਂ ਬਾਈ ਪਰਸੈਂਟ ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, ਇੱਕੀ ਤੋਂ ਬਾਈ ਪਰਸੈਂਟ। ਤਿੰਨ ਸਾਲ ਹੋ ਗਏ, ਤਿੰਨ ਸਾਲਾਂ ਦੇ ਵਿੱਚ ਅਸੀਂ ਬਾਹਠ ਤੋਂ ਚੌਂਹਠ ਪਰਸੈਂਟ ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ।